ਰਘੂ ਭਾਈ, ਸਤਿ ਸ਼੍ਰੀ ਅਕਾਲ। ਭਾਈ, ਤੁਸੀਂ ਜਦੋਂ ਜਾਨਵਰ ਬਿਲਕੁਲ ਅੱਧ ਮਰਿਆ ਕਰਤਾ, ਉਦੋਂ ਤੁਸੀਂ ਫੋਨ ਕੀਤਾ। ਤੁਸੀਂ ਜਦੋਂ ਹੈਗਾ ਸੀਗਾ ਜਿੰਦਾ ਜਾਗਦਾ, ਉਦੋਂ ਨਹੀਂ ਮੈਨੂੰ ਫੋਨ ਲਾਇਆ, ਵੇਖ ਲਓ। ਹੈਂ? ਹੈਂ ਭਾਜੀ, ਸੱਟ ਤੁਸੀਂ ਚੰਗੀ ਮਾਰਤੀ ਉਹਦੇ।
ਸੱਟ ਅਸੀਂ ਨਹੀਂ ਮਾਰੀ। ਇਹ ਕਿਹੜਾ ਨਸਲ ਦਾ ਏ?
ਇਹ ਭਾਜੀ ਸਪੈਕਟੀਕਲਡ ਕੋਬਰਾ। ਇਹ ਸਪੈਕਟੀਕਲਡ ਕੋਬਰਾ ਭਾਜੀ। ਇਹ ਜੇ ਜੋੜਾ ਹੈ ਤੇ ਤੁਸੀਂ ਮੈਨੂੰ ਜੋੜਾ ਦੱਸੋ, ਫਿਰ ਆਪਾਂ ਜੋੜਾ ਲੈ ਕੇ ਜਾਈਏ। ਮੈਂ ਸਿੰਗਲ ਨਹੀਂ ਚੱਕ ਕੇ ਲੈ ਕੇ ਜਾਊਂਗਾ ਇੱਥੋਂ। ٹھیک ہے جی، ਜੇ ਜੋੜਾ ਹੈ ਮੈਂ ਜੋੜਾ ਤਾਂ ਹੀ ਲੈ ਕੇ ਜਾਊਂਗਾ।
ਇਹ ਇੱਕੋ ਹੀ ਕੱਲ੍ਹ ਤੇ ਇਹਨਾਂ ਦੇ ਘਰ।
ਤੁਸੀਂ ਨਾਲੇ ਓਥੇ ਚੱਲੀਏ ਫਰਸ਼ ਤੇ। ਤੁਸੀਂ ਕਹਿ ਰਹੇ ਸੀ ਨਾ ਵੀ ਜੋੜਾ ਹੈ, ਜੇ ਜੋੜਾ ਹੈਗਾ ਤੇ ਮੈਂ ਜੋੜਾ ਲੈ ਜਾਣਾ।
ਨਹੀਂ, ਜੋੜਾ ਨਹੀਂ, ਆਪਾਂ ਦੇਖਿਆ ਨਹੀਂ ਭਾਈ, ਆਪਾਂ ਨੂੰ ਪਤਾ ਨਹੀਂ ਜੋੜਾ ਵਾ ਕੀ ਹੈ।
ਓਕੇ।
ਇਹ ਤੇ ਮੈਨੂੰ ਵੇਖیا، ਮੈਂ ਤੇ
ਵੇਖਿਆ ਸੀ।
ਆਹ ਮੋਟਰਸਾਈਕਲ ਪਰਾਂ ਕਰਿਓ ਮਾੜਾ ਜਿਹਾ।
ਸੱਟ ਲੱਗੀ ਕਿ ਉਹ ਆ ਭਾਜੀ, ਲੱਗੀ ਨਾ?
ਸੱਟ ਵੱਜੀ ਹੋਈ ਹੈ ਮੂੰਹ ਤੇ ਯਾਰ ਕਾਫੀ।
ਮੋਟਰਸਾਈਕਲ ਸਾਈਡ ਤੇ ਕਰਦੀਂ।
ਕਰ, ਕਰ, ਪਿੱਛੋਂ ਲੈ ਜਾ ਚੱਕ ਕੇ।
ਉਹੀ ਸੱਟ ਵੱਜੀ ਆ ਨਾ।
ਹਾਂ, ਸੱਟ ਵੱਜੀ ਹੈ ਨਾ, ਮਰਿਆ।
ਥੋੜ੍ਹੀ ਦੇਰ ਹੀ ਆ ਭਾਈ, ਇਹ ਉਹ ਸਹੀ ਨਹੀਂ ਹੈਗਾ ਕੰਮ। ਸੱਟ ਤੁਸੀਂ ਮੂੰਹ ਤੇ ਜ਼ਿਆਦਾ ਮਾਰਤੀ ਉਹਦੇ।
ਮਾਰੀ ਉਹ ਓਥੇ ਅਸੀਂ ਤੇ ਭਜਾ ਤਾ ਸੀ ਪਰਾਂ ਨੂੰ, ਫੇਰ ਉਹਨਾਂ ਨੂੰ ਆਉਂਦਾ ਸੀ ਭੱਜ ਭੱਜ ਕੇ।
ਉਹ ਯਾਰ, ਨਿਆਣਿਆਂ ਕਰਕੇ ਅਸੀਂ ਕੰਮ ਕੀਤਾ ਨਾ। ਇਹ ਨਿਆਣਿਆਂ ਨੇ
ਮਾਰਨਾ ਨਹੀਂ ਸੀ ਨਾ ਭਾਜੀ।
ਨਿਆਣੇ ਨੁਕਸਾਨ ਨਾ ਕਰਦੇ ਯਾਰ।
ਨਹੀਂ, ਮਾਰਦਾ ਨਾ ਉਹ।
ਓਦਾਂ ਭਾਜੀ ਇਹ ਨੁਕਸਾਨ ਕਦੀ ਜ਼ਿੰਦਗੀ 'ਚ ਨਹੀਂ ਕਿਸੇ ਦਾ ਕਰਦੇ। ਮੇਰੀ ਕੋਈ ਵੀਡੀਓ ਦੇਖ ਲਿਓ, ਉਹਦੇ 'ਚ ਮੈਂ ਸਿਰਫ ਇੱਕੋ ਗੱਲ ਦੱਸਾਂਗਾ ਕਿ ਜਦੋਂ ਤੱਕ ਇਹਦੇ ਵੱਲ ਆਪਾਂ ਆਪ ਨਹੀਂ ਨਾ ਕਰਾਂਗੇ ਕੁਛ, ਇਹਨੇ ਕਦੀ ਨਹੀਂ ਆਪਣੇ ਕੋਲ ਆਉਣਾ। ਇਹ ਤਾਂ ਖੁਦ ਚਾਹੁੰਦੇ ਹੁੰਦੇ ਵੀ ਮੈਨੂੰ ਇਨਸਾਨ ਹੀ ਨਾ ਦਿਖੇ ਕਦੀ।
ਇਹ ਕੱਲ੍ਹ ਪਾ ਪੌੜੀ ਤੇ ਸੀ ਨਾ ਤੇ ਫੂੰ ਫੂੰ ਕਰਦਾ ਸੀ ਉਧਰ।
ਉਹਨੇ ਤਾਂ ਕਰਨਾ, ਉਹਦਾ ਕੰਮ ਹੈ। ਹੁਣ ਆਪਾਂ ਆ, ਤੁਸੀਂ ਕਿਸੇ ਦੇ ਅੱਗੇ ਆਉਂਗੇ ਤੇ ਵੇਰਨਾ ਪੈਣਾ, ਹੈ ਨਾ ਜੀ? ਇਹ ਇਦਾਂ ਦਾ, ਇਹਨੂੰ ਰਾਹ ਛੱਡਣਾ ਪੈਂਦਾ ਇਹਦਾ। ਇਹ ਅੱਗੋਂ ਕਦੇ ਵੀ ਮਰਨ ਤੋਂ ਨਹੀਂ ਡਰਦੇ ਹੁੰਦੇ ਜਦੋਂ ਇਹ ਕਿਸੇ ਦੇ ਸਾਹਮਣੇ ਆ ਜਾਣ। ਇਹ ਮਰਨ ਤੋਂ ਨਹੀਂ ਕਦੀ ਡਰਦੇ ਹੁੰਦੇ ਫਿਰ।
ਆ ਕੱਲ੍ਹ ਤੇ ਏਦਾਂ ਉੱਡ ਕੇ ਪੈਂਦਾ ਸੀ, ਆ ਹੁਣ ਤੇ ਹਿਲਦਾ ਨਹੀਂ ਨਾ।
ਉਹ ਹੁਣ ਹਿੱਲੇਗਾ ਕਿੱਦਾਂ? ਉਹਦੇ ਸੱਟਾਂ ਹੀ ਏਦਾਂ ਦੀਆਂ ਵੱਜੀਆਂ ਹੋਈਆਂ।
ਇੱਕੋ ਹੀ ਵੱਜ ਆ, ਉਹ ਜਿਹੜਾ ਬੁਰਸ਼ ਜਿਹਾ ਮਾਰਿਆ ਸੀ ਇਹਨੇ ਭਾ
ਇਹਦਾ ਹੁਣ ਪੁੱਤ ਕੀ ਹੱਲ ਹੋਊਗਾ?
ਹੱਲ ਇਹ ਹੈ ਜੀ, ਟ੍ਰੀਟਮੈਂਟ ਹੈ, ਦੇਖ ਲਾਂਗੇ ਮੂੰਹ ਫੜ ਕੇ ਇਹਦਾ ਕੀ ਟੁੱਟਾ ਕੀ ਨਹੀਂ, ਦੇਖ ਲਓ। ਜੇ ਹੋ ਸਕਦਾ ਤੇ ਜੇ ਤਾਂ ਮੈਂ ਜ਼ਖਮ ਖਰੀਂਡ ਖਰੂੰਡ ਹੋਇਆ, ਉਹ ਜ਼ਖਮ ਤਾਂ ਮੈਂ ਸਹੀ ਕਰ ਦਾਂਗਾ, ਤੇ ਜੇ ਕਿਤੇ ਅੰਦਰੋਂ ਕਿਤੇ ਫ੍ਰੈਕਚਰ ਆ, ਉਹ ਨਹੀਂ ਮੇਰੇ ਤੋਂ ਸਹੀ ਹੋਣਾ। ਆਹ ਥੋੜ੍ਹੇ ਦਿਨ ਪਹਿਲਾਂ ਹੀ ਦੋ ਜੋੜਾ ਫੜ ਕੇ ਲਿਆਂਦਾ, ਸ਼ਾਇਦ ਤੁਸੀਂ ਦੇਖਿਆ ਹੀ ਹੋਣਾ, ਤੇ ਉਹਦੇ 'ਚ ਹੈਗਾ ਸੀ, ਉਹਦੇ ਜ਼ਖਮ ਸਿਰ ਤੇ ਸੀ, ਉਹ ਬੀਟਾਡੀਨ ਵਗੈਰਾ ਤਿੰਨ ਕੁ ਦਿਨ ਲਾਈ, ਉਹ ਤੇ ਸੈੱਟ ਹੋ ਗਿਆ ਸੀ।
ਠੀਕ ਹੋ ਜਾਏਗਾ ਫਿਰ ਆਏ?
ਨਹੀਂ ਜੀ, ਜੇ ਫ੍ਰੈਕਚਰ ਹੋਇਆ ਫਿਰ ਮੁਸ਼ਕਿਲ ਆ। ਓਦਾਂ ਤੜ ਪੂਰੀ ਆ।
ਤੇ ਏਦਾਂ ਰਹੇਗਾ ਇਹ?
ਦੇਖ ਲੈਣਾ ਦੋ ਕੁ ਦਿਨ।
ਹੋ ਜਾਂਦਾ ਹੁੰਦਾ ਠੀਕ ਹੌਲੀ ਹੌਲੀ ਸ਼ਾਇਦ ਮਹਾਰਾਜ।
ਕੱਲ੍ਹ ਹਿਲਦਾ ਹੀ ਨਹੀਂ ਬਿਲਕੁਲ।
ਸਰ, ਉਹ ਧੁੱਪ ਧਾਪ ਵੀ ਲੱਗੇਗੀ ਹਲੇ ਨਾ, ਸੇਕਾ ਸੁੱਕਾ ਲੱਗੇਗਾ।
ਗਰਮੈਸ਼ ਤੇ ਥੋੜ੍ਹਾ ਰਿਹਾ ਨਾ, ਮਿੱਟੀ 'ਚ ਸੈੱਟ ਹੋ ਗਿਆ।
ਆਹ ਦੇਖ ਨਾ, ਮੂੰਹ ਸਾਰਾ ਪਾਟਾ ਪਿਆ ਥੱਲੋਂ।
ਉਹ ਇੱਟ ਜਿਹੀ ਵੱਜੀ ਨਾ।
ਗਾਂਹ ਤੋਂ ਭਾਜੀ ਇੱਕ, ਰਘੂ ਭਾਜੀ, ਇੱਕ ਬਾਈਟ ਅਲੱਗ ਤੋਂ ਲਿਓ। ਗਾਂਹ ਤੋਂ ਅਗਰ ਕਿਸੇ ਵੀ ਕਿਸਮ ਦਾ ਕੋਈ ਕਿਸੇ ਤਰ੍ਹਾਂ ਦਾ ਸੱਪ ਆਂਦਾ ਭਾਜੀ, ਉਹਨੂੰ ਸੋਟੀ ਨਾਲ ਜਾਂ ਕਿਸੇ ਵੀ ਤਰੀਕੇ ਜਾਂ ਮੈਨੂੰ ਕਾਲ ਕਰਿਓ। ਮੇਰਾ ਵੈਸੇ ਵੀ ਕੰਮ ਹੀ ਇਹ 24 ਆਵਰ ਆ। ਰਾਤ ਨੂੰ ਫੋਨ ਕਰੋ, ਦਿਨੇ ਫੋਨ ਕਰੋ, ਮੈਂ ਹਾਜ਼ਰ ਹਾਂ। ਇਹਨਾਂ ਦੀ ਸੇਵਾ ਵਾਸਤੇ 30 ਸਾਲ ਲਾ ਦਿੱਤੇ ਹੋਏ ਆ। ਕਦੀ ਵੀ ਮੈਂ ਇਹਨਾਂ ਨੂੰ ਨਾ ਤਾਂ ਮਾਰਦੇ, ਮਾਰਨ ਵਾਲੇ ਦੇ ਘਰੇ ਮੈਂ ਜਾਂਦਾ ਹੀ ਨਹੀਂ। ਤੁਸੀਂ ਮੈਨੂੰ ਕਹਿਣਾ ਮੈਂ ਮਾਰ ਕੇ ਦੱਬਤਾ ਸੀ, ਮੈਂ ਚੱਲਣਾ ਹੀ ਨਹੀਂ ਤੁਹਾਡੇ ਨਾਲ ਵੈਸੇ। ਮੈਂ ਕਹਿਣਾ ਸੀ ਤੁਸੀਂ ਸਾਂਭ ਲਓ ਫਿਰ ਆਪੇ ਹੀ। ਕਿਉਂਕਿ ਇਹਨਾਂ ਨੇ ਕਿਸੇ ਬੇਜ਼ੁਬਾਨਾਂ ਨੇ ਕਦੀ ਦਰਦ ਦਾ ਦੱਸਣਾ ਇਹਨੇ ਮੇਰੇ ਕਿੰਨੀ ਦਰਦ ਹੋ ਰਹੀ ਹੈ ਇਸ ਟਾਈਮ ਪ੍ਰੈਜ਼ੈਂਟ? ਉਹ ਤਾਂ ਮਹਿਸੂਸ ਕਰ ਸਕਦੇ ਹਾਂ ਆਪਾਂ, ਇਸ ਟਾਈਮ ਵਿਚਾਰੇ ਤੋਂ ਹਿੱਲਿਆ ਨਹੀਂ ਜਾ ਰਿਹਾ।
ਬਾਹਰ ਨਿਕਲ ਕੇ ਧੁੱਪ ਸੇਕਦਾ।
ਬਿਲਕੁਲ।
ਇੱਕ ਹਿਸਾਬ ਦਾ ਨੇ।
ਤੁਸੀਂ ਗਲਤ ਕੀਤਾ। ਗਾਂਹ ਤੋਂ ਕਦੇ ਵੀ ਯਾਰ ਕੋਈ ਮਾਰੇ ਨਾ ਭਾਈ, ਪਲੀਜ਼ ਇੱਕ ਬਾਈਟ ਮਾੜੀ ਜਿਹੀ ਇੱਕ ਗੱਲ ਆ, ਇਨਫੋਰਮੇਸ਼ਨ ਆ ਤੁਹਾਡੇ ਏਰੀਆ ਦੇ ਵਿੱਚ, ਮਾਰਨਾ ਨਹੀਂ ਕਦੀ ਵੀ।
ਮਾਰਨਾ ਨਹੀਂ ਹੈਗਾ।
ਤੁਸੀਂ ਕਦੇ ਵੀ, ਹੁਣ ਵੀ ਤੁਸੀਂ ਇਹਦੇ ਪਿੱਛੇ ਖੜੇ ਹੋ ਜਾਓ, ਇਹਨੇ ਤੁਹਾਨੂੰ ਕੁਝ ਕਹਿਣਾ ਹੀ ਨਹੀਂ।
ਵੜ ਗਿਆ ਭਾਜੀ, ਮੈਂ ਵੀਡੀਓ ਦਿਖਾਉਣਾ, ਮੇਰੇ ਘਰ ਵੜ ਗਿਆ ਸੀ, ਇਹਦੇ ਨਾਲ ਦਾ ਸੀ ਛੋਟਾ ਕਾਲਾ ਜਿਹਾ, ਠੀਕ ਹੈ, ਮੈਨੂੰ ਕਹਿੰਦਾ ਮਾਰ ਦਈਏ, ਮੈਂ ਕਿਹਾ ਨਹੀਂ ਮਾਰਨਾ, ਬਿਲਕੁਲ ਨਹੀਂ ਮਾਰਨਾ। ਬੰਦੇ ਫੜ ਕੇ ਬੋਰੀ 'ਚ ਮੈਂ ਪਵਾ ਕੇ ਤੇ ਇੱਧਰ ਮੈਂ ਛੱਡ ਦਿੱਤਾ ਉਹਨੂੰ।
ਮਾਰਨਾ ਨਹੀਂ।
ਹਾਂ।
ਉਹ ਕੱਪੜੇ ਧੋਣ ਵਾਲੀ ਮਸ਼ੀਨ 'ਚ ਵੇਖ ਲਓ, ਕੰਧ ਤੋਂ ਪਤਾ ਨਹੀਂ ਕਿੱਥੋਂ ਆ ਪਿਆ ਉਹ ਆਪੇ ਹੀ।
ਬਹੁਤ ਸੋਹਣੀ ਚੀਜ਼ ਸੀਗੀ, ਕਿਤੇ ਓਦਾਂ ਇਹਨੂੰ ਸੁਰਤ 'ਚ ਦੇਖਿਆ ਹੁੰਦਾ ਤੇ ਤੁਹਾਡੇ ਨੇੜੇ ਤੇੜੇ ਨਹੀਂ ਇਹਨੇ ਲੱਗਣ ਦੇਣਾ।
ਉਹ ਮੈਂ ਕਹਿੰਦਾ ਡਰ ਆਉਂਦਾ ਸੀ ਇਹਦੇ ਭਾਜੀ, ਜਿੱਦਾਂ ਕੁੱਕਰ ਸੀਟੀ ਮਾਰਦਾ, ਏਦਾਂ ਆਵਾਜ਼ਾਂ ਆਉਂਦੀਆਂ।
ਬਹੁਤ ਮਾਰਦਾ।
ਇਹਦੇ ਸਿਰ ਦੇ ਹਿਸਾਬ ਨਾਲ ਦੇਖਿਆ ਜਾਵੇ ਨਾ ਤੇ ਇਹ ਤਕਰੀਬਨ ਹੈਗਾ ਵੀ ਕਾਫੀ ਉਮਰ ਦਾ, ਇਹ ਨੇੜੇ ਤੇੜੇ ਨਹੀਂਗਾ।
ਤੇ ਇਹ ਅੱਗੋਂ ਮੂੰਹ ਚੌੜਾ ਜਿਹਾ ਹੋਇਆ ਭਾਜੀ, ਸੱਟ ਲੱਗੀ ਜਿੱਦਾਂ, ਹੈ ਨਾ?
ਹਾਂ, ਸਵੈਲਿੰਗ ਆ।
ਆਹ ਵੈਸੇ ਉਹਦਾ ਕੱਲ੍ਹ ਗੋਲ ਰੰਗ ਦੀ ਸਿਰੀ ਸੀ। ਆਹ ਵੇਖ। ਇਹ ਫੜਦੇ ਆ ਫਿਰ ਜਿਨ੍ਹਾਂ ਨੇ ਭੇਤ ਪਾਇਆ ਹੈ ਨਾ।
ਆਹ ਦੇਖੋ, ਮੇਰੇ ਘਰ ਵੜਿਆ ਸੀ ਮੈਂ।
ਆਹੋ।
ਉਹ ਜੀਭ ਨਹੀਂ ਨਾ ਕੱਢਦਾ ਪਿਆ, ਜਦ ਤੱਕ ਜੀਭ ਨਹੀਂ ਨਿਕਲੇਗੀ ਪਤਾ ਨਹੀਂ ਲੱਗੇਗਾ ਸਹੀ ਹੈ ਕਿ ਗਲਤ।
ਜੀਭ ਨਿਕਲ ਜਾਂਦਾ, ਸਹੀ ਗੱਲ।
ਕਿਉਂਕਿ ਜਦ ਤੱਕ ਉਹ ਇੰਡੀਕੇਸ਼ਨ ਦਿੰਦਾ ਰਹਿੰਦਾ ਨਾ ਜੀਭ ਨਾਲ।
ਜੇ ਇਹਦੇ ਨਾਲ ਦਾ ਦੂਜਾ ਵੀ ਹੋਇਆ ਤੇ ਸਾਨੂੰ ਪੱਕਾ, ਸਾਨੂੰ ਪਤਾ ਹੀ ਨਹੀਂ ਹੈਗਾ।
ਓ ਯਾਰ, ਟੁੱਟੀ ਜਾਂਦੀ ਸੋਟੀ ਜੀ, ਫੜਿਓ ਮਾੜਾ ਜਿਹਾ, ਕੋਈ ਚੱਜ ਦੀ ਫੜਿਓ ਚੀਜ਼।
ਅੰਦਰੋਂ ਸੋਟੀ ਫੜਾਈ ਆ, ਚਪਟੀ ਜਿਹੀ ਦੇ ਅੰਦਰ।
ਦੇਖ ਹੀ ਲੈਨੇ ਮੂੰਹ ਤੇ।
ਚੱਲਦੇ ਮੂੰਹ ਚੋਂ ਤੇ ਇਹ ਹਿੱਲਿਆ ਨਹੀਂ ਉਹ ਤੋਂ ਬਾਅਦ ਚ ਜਦੋਂ।
ਅੰਕਲ ਕਹਿੰਦੇ ਮਾਰ, ਮੈਂ ਨਹੀਂ, ਹੁਣ ਨਹੀਂ ਇਹਨੂੰ ਮਾਰਨਾ।
ਹੁਣ ਕਿੱਥੇ ਮਾਰਨਾ, ਮਾਰਨ ਜੋਗਾ ਹੈਗਾ ਹੀ ਨਹੀਂ।
ਹੁਣ ਮਾਰਨਾ ਕਾਹਦੇ ਵਾਸਤੇ ਹੈ ਇਹਨੂੰ? ਹੁਣ ਭਾਈ ਛੱਡੋ ਕਿ ਕਿਤੇ ਦੂਰ।
ਫੜਾ ਦਿੰਦੇ ਆ।
ਪਹਿਲਾਂ ਇਹਦੀ ਟ੍ਰੀਟਮੈਂਟ ਦੇਖਦੇ ਆਂ ਕੀ ਕਰਨਾ।
ਇਹ ਤੁਸੀਂ ਤਾਂ ਸਿੱਖਿਆ ਹੋਣਾ ਨਹੀਂ ਕਹਾ ਵੇਖ ਕੇ ਡਰ।
ਲਿਆਓ।
ਆ ਚੱਲੇਗਾ।
ਕੋਈ ਨਹੀਂ।
ਸਾਨੂੰ ਤੇ
ਆਹ ਫੱਟੀ ਦੋ, ਆਹ ਵਧੀਆ ਛੋਟੇ।
ਸਾਨੂੰ ਤੇ ਵੇਖ ਕੇ ਡਰ ਆਉਂਦਾ ਏ। ਵੇਖ ਲੈ ਬਈ।
ਉਹ ਫਿਰ ਉਹਨਾਂ ਦਾ ਹੁਣ ਕੰਮ ਹੈ ਰੋਜ਼।
ਇਹ ਧਰ ਨਹੀਂ ਦਿੰਦਾ।
ਮੈਨੂੰ ਜ਼ਖਮ ਹੈ ਨਾ ਪੂਰਾ, ਕਰਕੇ ਇਹ ਨਹੀਂ ਕਰਦਾ।
ਇਹਨੂੰ ਵੀ ਸੱਟ ਲੱਗੀ ਨਾ।
ਗੋਸ਼ਤ ਪੂਰਾ ਹੋ ਗਿਆ। ਗੋਸ਼ਤ ਪੂਰਾ ਹੋ ਗਿਆ।
ਫੜਾਇਓ ਕੋਈ ਚੀਜ਼ ਦਿਓ ਹੁਣ।
ایہدے پوڑیاں چ بیٹھا کل ویکھ کے ڈر ہوندا۔ آہ منہ وڈھیا اگوں، ہے نا جی؟
تے نکلدی اے نا جلدی باہر۔
ہاں جی۔
جے مما نکلو۔ مما، مما، بھائی تو نقصان نہیں پہنچا سکتا۔
جائیں توں ایدھر رہ۔
ایدھر ہن آ وے، اوئے تے ماسا۔
ایہہ ڈردی سویر دی۔
بھائی کلوز اپ لیو تھوڑا۔ دند ختم کرتے ہوئے، توڑ دتا، ماریا بہت بری طرح بھا جی تسیں۔
ماریا، اوہ برش جیہا ای ماردا سی یار، اوہ جیہڑا ڈنڈے والا نہیں ہوندا۔
چھڈ دو۔
اوہی برش تے چاہے اوہ مارے دو ریڑھی جی۔
اوہ چھڈ، چھڈ دے۔
پھڑدا دند ہے نا۔ پھڑ لیندا۔ تے ایداں تے نہیں بھا جی، ایہہ ڈنڈے نوں زہر زہر تاں نہیں لگدا اوہ جداں؟
لگ تاں گیا ای آ۔
اچھا جی، لگدا ایداں وی؟
تسیں کی کہندے، جے دوجا ہوئے گا فیر نہیں لجانا؟
دندا جھڑیا ہونا ایتھے۔
میں جوڑا کداں وچھوڑدا؟
تے فیر ایہنوں ہن تسیں، پر اسیں ویکھیا ای نہیں کدی۔
نہیں، بھا جی کہہ رہے سی وی جوڑا۔
نہیں، نہیں، آپاں نہیں
جوڑا آپاں نہیں ویکھیا، ایویں جھوٹھ بولے، ایہو کلا ای آ ایتھے کنچ۔
دیکھ لاں تھلے وی ہور نہیں ہیگا کوئی۔
جوڑا تاں نہیں۔
اوہ میں ویکھیا نا جدوں، میں کہیا ایہنوں نپیا سی، ایہدے نال دا دوجا آیا آ نہیں۔ تے ایہہ تے اوہی اے جیہدے سٹ لگی۔
اوہ کر کے۔
ایتھے وی لگی ہونی سٹ۔ اوہ پراں ہو جا، اوہ کڑی۔
اوہ پوچھ تے سٹ لگی پت دے؟
نہیں، نہیں، پوچھ تے نہیں، ایتھے۔
آہ ویکھو، ایتھے آ، ایتھے آ۔
ایتھے اوہ پیپ چ اوہ وجا، اوہ ڈنڈا جیہا جیہڑا ماریا سی۔ چاہے اٹ وجی ہونی اٹ۔
انجرڈ ای وادھو کرتا یار تسیں۔
ٹھیک ہو جائے گا وچارا اوہدا۔
کراں گے ہن کچھ نہ کچھ گھرے لجا کے اوہنوں۔
ایہہ کڑیے دند دے وچوں پھس گیا۔
ایہہ گھرے بھا جی بنایا ہونا ایہدا کوئی رکھن واسطے وی سسٹم سسٹم؟
نہیں۔
ایداں ای کھلا ای؟
گھرے میرے 3 سال دی گڑیا، اوہ چکی پھردی ہوندی اے۔
ٹھیک اے، نیانے گجھ جاندے آ تے اوہدا کہندا نہیں کوئی بچے نوں وی، ہے نا؟
نہیں۔
ہن ایدھر کتھے ہیگے آ، ہر گھر سانپ ہیگا، ہر گھر۔
تردا ای، ہویا ٹھیک اے نا۔
ٹھیک، ہن منہ تے فیر جدوں سٹ لگی۔
رگھو بھائی، دیو پی پی جی دیو، ٹرانسپیرنٹ پی پی دیو 5 کلو والی، جیہڑی ڈھکن لگن والی، ٹافیاں ٹوفیاں والی ہووے۔ ہاں۔
اوہ ڈھکن چ شیک کر کے۔
بس بہت ودھیا۔ او چل پت چل۔
بھجدا اے۔
اپنا نمبر دے جاؤ بیٹا۔
ہاں جی، لے لو۔ اک بائٹ دے وچ وی چلدا رہن دیو۔ 98763 44420 آ۔
98700۔
63۔
ہاں جی۔
44420۔
تے ہاں جی، کلدیپ اے جی میرا نام، کلدیپ سنگھ۔ تے اوہدے وچ سنگھ ورسز snake آ اوہدا میرا چینل، انسٹاگرام تے وی آ، یوٹیوب تے وی آ، فیس بک تے وی آ۔
اپنا پنڈ ایہہ بیٹا؟
پنڈ میرا حسین پور تے، میں چڈھا بھا جی نہیں جیہڑے، اوہناں کول۔ ہاں، میں کمپنی چ آں۔ ایہہ نہیں یار، ٹافی والا وڈا۔ ایہدا موری چ نہیں، اوہدا سائز ای نہیں، سائز وڈا اوہدا۔ چھیتی کھچ دیو ماڑا جیہا، کم تے وی جانا۔
اپنے گھروں دو تن واری بھجائے آپاں۔
میں کل لگی کہوں، میں کہیا مارنا نہیں۔
نہیں، ماری تاں نہیں، اوداں کل۔
ٹھیک اے۔
ہور نہیں کوئی، ہن آپاں
ٹھیک اے۔ Okay, okay.
ایہہ واہوا عمر دا ہوؤ بھا جی، ہے نا؟
ایہدے چ نہیں آنا یار، ایہدے چ نہیں آنا۔
کھان پین توں وی وچارا اوداں ای ہونا اے۔
فیر پتر نوں کتے تسیں چھڈ چھڈ دیندے او، کی کردے او فیر ایہناں نوں؟
ہاں، لایو بھائی۔
ٹھیک ٹھوک کر کے فیر چھڈ دیندے او؟
او ہو ہو ہو۔ ایہہ تاں جاندا جاندا وی تن چار نوں لے جاؤگا جے ایہدے کول لگ گئے۔ اوہ
نہیں، میں کہیا جے اوہ ٹھیک ہوئے تاں فیر تسیں کتے چھڈ چھڈ دیندے او؟
ہاں جی، ہاں جی، ہاں جی، ہاں جی، آپاں ریسکیو چوں ریلیز کر لئی دے آ۔ تسیں میرا چینل چیک کرو گے، اوہدے چ پتا لگ جانا، ساری انفارمیشن ہیگی آ۔
ٹھیک کر کے چھڈ دیندے آ نا دور نیڑے فیر۔
کھچو بھا جی، سرت نہیں آ رہی ایہناں نوں۔
تاں نہیں چکدے، اوہ سٹاں وجا۔
آ جا۔
پچھے کڈھنا پینا۔
بنا دے۔ او شٹ یار، خون کنا نکلیا وچارے دے۔ آ جاؤ، آ جاؤ یار، کچھ نہیں آ، بچیاں بُچیاں دا کوئی چکر نہیں، آن دو۔ میری 3 سال دی گڑیا دیکھدی اے اس طرح کون۔
تہاڈی کڑی ہووے، کڑی دے ماں۔
کوئی نہیں، کوئی نہیں، کچھ نہیں کہندا جی۔ کچھ نہیں کہندا۔
آوے سر، اپر روڈ کڑیے۔
اوہ کچھ نہیں ہوندا۔